ਉਸ ਦਰਮਿਆਨ ਤੇ ਨਹੀਂ ਕਿਸੇ ਸਿੰਗਰ ਨੂੰ ਮੁਹੱਬਤ, ਪਿਆਰ, ਰੋਮਾਂਟਿਕ ਗਾਣਾ ਲਿਖ ਕੇ ਦਿੱਤਾ?
ਦਿੰਦੇ ਰਹੇ ਨੇ ਜੀ।
ਅੱਛਾ, ਦਿੰਦੇ ਰਹੇ ਫਿਰ ਵੀ।
ਜੀ,
ਉਹ ਕਿਹੜੇ ਸਿੰਗਰ ਸੀ? ਆ ਜਾਂਦੇ ਸੀ ਵੀ ਸਾਨੂੰ ਲਿਖ ਕੇ ਦਿਓ ਜੀ?
ਬਹੁਤ ਜ਼ਿਆਦਾ, ਹਾਂਜੀ। ਜਿਵੇਂ Balkar Sidhu ਜੀ।
ਅੱਛਾ, ਉਹ ਕਿਹੜੇ ਸਿੰਗਰ? ਅੱਛਾ ਜੀ।
ਹੂੰ, ਸਾਡੇ ਅੱਜ ਰਾਮਪੁਰ ਤੋਂ ਐਮ ਐਲ ਏ ਨੇ ਉਹ, ਆਮ ਆਦਮੀ ਪਾਰਟੀ ਦੇ।
ਹਾਂਜੀ ਹਾਂਜੀ।
ਉਹ ਤਾਂ ਛੋਟੇ ਹੁੰਦੇ ਉੱਥੇ ਅਲਬੇਲਾ ਜੀ ਦੇ ਭਾਣਜਾ ਵੀ ਹੈ ਨਾ।
ਸਕਾ ਭਾਂਜਾ?
ਹਾਂਜੀ, ਅਲਬੇਲਾ ਜੀ ਦਾ ਭਾਣਜਾ Balkar Sidhu.
ਅੱਛਾ ਜੀ।
ਹਾਂਜੀ ਹਾਂਜੀ।
ਹਾਂ।
ਤੇ ਇਹਨਾਂ ਨੂੰ ਵੀ ਗੀਤ ਲਿਖ ਕੇ ਦਿੱਤਾ।
ਕਿਹੜਾ ਗੀਤ ਸੀ ਜ਼ਿਆਦਾ ਜੀ?
ਗੀਤ ਬਹੁਤ ਜ਼ਿਆਦਾ ਜੀ, ਪਰ ਹੁਣ ਮੈਂ ਕਹਿਣਾ ਨਹੀਂ ਚਾਹੁੰਦਾ। ਚਲੋ ਮਗਰੋਂ ਆ ਕੇ ਗੀਤ ਉਹਨੇ ਨਾਂ ਨਹੀਂ ਪਾਇਆ ਆਪਣਾ ਫਿਰ, ਕਿਉਂਕਿ ਫਿਰ ਉਹ ਸਿਆਣੇ ਵੱਡੇ ਹੋ ਗਏ ਸੀ ਨਾ, ਯੰਗ ਏਜ ਦੀ ਗੱਲ ਹੋਰ ਹੁੰਦੀ ਹੈ।
ਅੱਛਾ ਜੀ। ਹਾਂ,
ਫਿਰ ਗੀਤ ਲਿਖਿਆ ਸੀਗਾ, ਤੂੰ ਮੇਰੀ ਖੰਡ ਮਿਸ਼ਰੀ ਲੱਗੇ ਜਾਨ ਤੋਂ ਪਿਆਰੀ।
ਇਹ ਉਹਨਾਂ ਦਾ ਗੀਤ ਹੈ?
ਅਲਬੇਲਾ ਜੀ ਦਾ ਗੀਤ ਹੈ।
ਅੱਛਾ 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 ਅੱਛਾ।
ਹਾਂਜੀ। ਤੇ ਉਦੋਂ ਪਹਿਲਾਂ ਵੀ ਬਲਕਾਰ ਜੀ ਨੇ ਬਹੁਤ ਗੀਤ ਗਾਏ ਉਹਨਾਂ ਦੇ। ਹੂੰ।
ਇੱਕ ਤਾਂ ਚਲੋ ਬਲਕਾਰ ਵੀ ਕੋਈ ਆਵਾਜ਼ ਵੱਡੀ ਸੀ, ਬਣ ਗਈ, ਔਰ ਦੂਜਾ ਇਲਾਕੇ ਦੇ ਵੀ, ਫਿਰ ਤੀਜਾ ਸਕੇ ਭਾਂਜਾ ਬਲਕਾਰ ਹੋਣਾ ਨੂੰ ਉਹਦਾ ਵੀ ਪਲੱਸ ਪੁਆਇੰਟ ਹੋ ਗਿਆ।
ਹਾਂਜੀ ਹਾਂਜੀ। ਹਾਂ, ਅਲਬੇਲਾ ਜੀ ਦੇ ਪਲੱਸ ਪੁਆਇੰਟ ਹੋ ਗਿਆ। ਬਹੁਤ ਸਾਰੇ ਮਤਲਬ ਕਲਾਕਾਰ ਅਲਬੇਲਾ ਜੀ ਨੂੰ ਪਿਆਰ ਕਰਦੇ ਸੀ, ਉਹ ਆਉਂਦੇ ਸੀ ਵੀ ਹਾਂ ਯਾਰ ਬਹੁਤ ਵੱਡਾ ਕਲਾਕਾਰ ਆ। ਮਤਲਬ ਮੈਂ ਕਹਾਂਗਾ ਵੀ ਅਲਬੇਲਾ ਜੀ ਇੱਕ ਸੰਸਥਾ ਸੀ ਜਿਹਦੇ ਕੋਲੇ ਹਰ ਮਤਲਬ ਵਰਗ ਦਾ ਲੋਕ ਆਉਂਦਾ ਸੀ ਤੇ ਪਿਆਰ ਕਰਦੇ ਸੀ।